ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਮੁਨਾਫਾ ਖੋਰਾਂ ਦੇ ਧਾਰਮਿਕ ਥਾਵਾਂ ਨਹੀਂ ਛੱਡਦੇ। ਕਿਸੇ ਵੀ ਸ਼ਰਧਾਲੂ ਵੱਲੋਂ ਚੜਾਏ ਗਏ ਦੁੱਧ ਦੇਖ ਕੇ ਵੀ ਹਾਲ ਤੁਸੀਂ ਹੈਰਾਨ ਰਹਿ ਜਾਓਗੇ। ਇਹ ਹਾਲ ਹੈ ਜ਼ਿਲ੍ਹਾ ਸੰਗਰੂਰ ਦੇ ਸੁਨਾਮ ਤੋਂ ਇੱਕ ਖਬਰ ਸਾਹਮਣੇ ਆ ਰਹੀ ਹੈ। ਮਿਲੀ ਜਾਣਕਾਰੀ ਅਨੁਸਾਰ ਸੁਨਾਮ ਦੇ ਬਾਬਾ ਭਾਈ ਮੁੱਲਾ ਚੰਦ ਸਾਹਿਬ ਜੀ ਦੇ ਵੱਡੀ ਗਿਣਤੀ ਵਿੱਚ ਰੋਜ਼ਾਨਾ ਮੱਥਾ ਟੇਕਣ ਲਈ ਸ਼ਰਧਾਲੂ ਆਉਂਦੇ ਹਨ, ਜਿੱਥੇ ਕਿ ਦੁੱਧ ਨੂੰ ਜਦੋਂ ਉਬਾਲਿਆ ਗਿਆ ਤਾਂ ਦੇਖ ਸਕਦੇ ਹੋ ਕੀ ਹਾਲ ਹੈ। ਜ਼ਿਲ੍ਹੇ ਵਿੱਚ ਲਗਾਤਾਰ ਅਜਿਹੀਆਂ ਘਟਨਾਵਾਂ ਮਿਲਾਵਟੀ ਦੁੱਧ, ਹੋਰ ਖਾਣ ਪੀਣ ਦੇ ਸਮਾਨ ਦੇ ਸਾਹਮਣੇ ਆ ਰਹਿੰਦੀਆਂ ਹਨ। ਨਜ਼ਰ ਪਿਛਲੇ ਦਿਨ ਕੁਝ ਸੰਗਰੂਰ ਦੇ ਵਿੱਚ ਵੀ ਜਿੱਥੇ ਮਿਲਾਵਟੀ ਘਿਓ ਦੇ ਸੰਬੰਧੀ ਇੱਕ ਸਵਾਲ ਮੁੱਦਾ ਉੱਠਿਆ ਸੀ, ਉਸ ਤਰ੍ਹਾਂ ਹੀ ਦੁੱਧ ਨੂੰ ਲੈ ਕੇ ਇੱਕ ਸਵਾਲ ਮੁੱਦਾ ਨਜ਼ਰ ਆ ਰਿਹਾ ਹੈ। ਇਸ ਨੂੰ ਦੇਖਦੇ ਹਾਂ ਕਿ ਸਿਹਤ ਵਿਭਾਗ, ਹੈਲਥ ਡਿਪਾਰਟਮੈਂਟ ਇਸ ਵੱਲ ਧਿਆਨ ਦੇਵੇਗਾ। ਸਰਕਾਰ ਵੱਲੋਂ ਬੜੇ ਬੜੇ ਦਾਅਵੇ ਕੀਤੇ ਜਾਂਦੇ ਨੇ ਕਿ ਲੋਕਾਂ ਦੀ ਸਿਹਤ ਦਾ ਬਹੁਤ ਖਿਆਲ ਰੱਖਿਆ ਜਾਂਦਾ ਹੈ, ਪਰ ਇਹ ਦਾਅਵਿਆਂ ਦੀ ਅੱਜ ਪੋਲ ਖੁੱਲ੍ਹਦੀ ਨਜ਼ਰ ਆ ਰਹੀ ਹੈ। ਤਸਵੀਰਾਂ ਤੁਹਾਡੇ ਸਾਹਮਣੇ ਸੁਨਾਮ ਤੋਂ ਆ ਰਹੀਆਂ ਹਨ, ਜਿੱਥੇ ਕਿ ਦੁੱਧ ਉਬਾਲਿਆ ਗਿਆ ਹੈ ਤੇ ਉਸ ਦੇ ਵਿੱਚ ਦੇਖ ਸਕਦੇ ਹੋ ਜਿੱਥੇ ਲਗਾਤਾਰ ਅਜਿਹੀਆਂ ਘਟਨਾਵਾਂ ਦੇ ਨਾਲ ਦੁੱਧ ਅਤੇ ਹੋਰ ਖਾਣ ਪੀਣ ਦੇ ਸਮਾਨ ਵੀ ਸਾਹਮਣੇ ਆ ਰਹੇ ਹਨ। ਪ੍ਰਸ਼ਾਸਨ ਸੁੱਤਾ ਪਿਆ ਦਿਖਾਈ ਦੇ ਰਿਹਾ ਹੈ। ਰੋਜ਼ਾਨਾ ਖਾਣ ਵਾਲੀਆਂ ਚੀਜ਼ਾਂ ਦੀ ਮਿਲਾਵਟ ਖੋਰਾਂ ਵੱਲੋਂ ਆਪਣੇ ਮੁਨਾਫਾ ਚੱਲਦੇ ਮਿਲਾਵਟ ਕੀਤੀ ਜਾ ਰਹੀ ਹੈ, ਜਿਸ ਦੇ ਚੱਲਦਿਆਂ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ ਹੈ। ਇਹ ਇੱਕ ਬਹੁਤ ਪ੍ਰਸਿੱਧ ਧਾਰਮਿਕ ਥਾਂ ਹੈ ਜਿੱਥੇ ਇੱਕ ਮਿਲਾਵਟੀ ਦੁੱਧ ਪਹੁੰਚਦਾ ਹੈ ਤੇ ਉੱਥੇ ਦੇਖ ਕੇ ਹਾਲ ਹੋਇਆ ਹੈ। ਉਹਨਾਂ ਨੇ ਪ੍ਰਸ਼ਾਸਨ ਨੂੰ ਢੁਕਵੇਂ ਕਾਰਵਾਈ ਕਰਨ ਦੀ ਅਪੀਲ ਕੀਤੀ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ ਲੋਕਾਂ ਵੱਲੋਂ ਦਿਖਾਇਆ ਜਾ ਰਿਹਾ ਹੈ ਦੁੱਧ ਦੇ ਕਿਵੇਂ ਇੱਕ ਕਿਸੇ ਚਮਚ ਉੱਤੇ ਲਪੇਟ ਰਹੇ ਹਨ, ਕਿਵੇਂ ਤਾਰਾਂ ਦੀ ਤਰ੍ਹਾਂ ਲਿਪਟਿਆ ਜਾ ਰਿਹਾ ਹੈ, ਜਿਵੇਂ ਕੋਈ ਪਲਾਸਟਿਕ ਦੀ ਤਾਰ ਹੋਵੇ। ਇਹ ਹੈਰਾਨਗੀ ਹੁੰਦੀ ਹੈ ਵੀ ਇੰਨੀ ਮਹਿਕਮੇ ਦੀ ਸਖਤਾਈ ਹੋਣ ਦੇ ਬਾਵਜੂਦ ਵੀ ਇੱਕ ਸਵਾਲ ਖੜ੍ਹੇ ਹੁੰਦੇ ਨਜ਼ਰ ਆ ਰਹੇ ਹਨ ਕਿ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਵੇਂ ਦੁੱਧ ਦੇ ਵਿੱਚੋਂ ਤਾਰਾਂ ਬਣਦੀਆਂ ਨਜ਼ਰ ਆ ਰਹੀਆਂ ਹਨ। ਕਿ ਪ੍ਰਸ਼ਾਸਨ ਕੁੰਭਕਰਨ ਨਹੀਂ ਸੁੱਤਾ ਪਿਆ? ਲੋਕਾਂ ਦੀ ਸਹਾਇਤਾ ਨਾਲ ਖਿਲਵਾੜ ਹੁੰਦਾ, ਕਿਉਂਕਿ ਅਗਰ ਇਹ ਦੁੱਧ ਪੀਤਾ ਜਾਂਦਾ ਹੈ ਜਾਂ ਨੁਕਸਾਨ ਹੁੰਦਾ, ਜਿਹਦੇ ਨਾਲ ਕਿ ਕਈ ਕੈਂਸਰ, ਕਿਡਨੀ, ਲੀਵਰ ਵਰਗੇ ਕਿੰਨੀ ਕਿੰਨੀ ਕੁ ਖਤਰਨਾਕ ਬਿਮਾਰੀਆਂ ਪੈਦਾ ਹੋ ਰਹੀਆਂ ਹਨ, ਜਿਨ੍ਹਾਂ ਨਾਲ ਲੋਕਾਂ ਨੂੰ ਨੁਕਸਾਨ ਹੋ ਰਿਹਾ ਹੈ। ਕਿਉਂਕਿ ਅੱਜ ਦੀ ਅਗਰ ਗੱਲ ਕਰੀਏ ਜਿੱਥੇ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਵਿੱਚ ਇੰਨੀ ਵੱਡੀ ਪੱਧਰ 'ਤੇ ਮਿਲਾਵਟ ਹੋ ਰਹੀ ਹੈ, ਪਰ ਹੈਲਥ ਡਿਪਾਰਟਮੈਂਟ ਸਿਰਫ ਖਾਨਾ ਪੂਰਤੀ ਦੇ ਲਈ ਸਿਰਫ ਛੋਟੇ ਮੋਟੇ ਕਾਰਵਾਈਆਂ ਕਰਕੇ ਹੀ ਛੱਡ ਦਿੰਦਾ ਹੈ। ਪਰ ਜਿੱਥੇ ਅਗਰ ਇਹ ਕਾਰਵਾਈਆਂ ਕਰਨ ਦੀ ਲੋੜ ਹੈ, ਕਿਉਂਕਿ ਪਤਾ ਹੋਣਾ ਚਾਹੀਦਾ ਵੀ ਇਹ ਦੁੱਧ ਕਿੱਥੋਂ ਮਿਲਾਵਟੀ ਦੁੱਧ ਆਇਆ ਅਤੇ ਕਿਵੇਂ ਵਰਤਿਆ ਗਿਆ। ਕਿਉਂਕਿ ਅਗਰ ਇਹ ਗੱਲ ਕਰੀਏ ਤਾਂ ਦੁੱਧ ਹੋਰ ਵੀ ਜਗ੍ਹਾ 'ਤੇ ਵਰਤਿਆ ਗਿਆ ਨਾ। ਤਸਵੀਰਾਂ ਵਿੱਚ ਦੇਖ ਸਕਦੇ ਹੋ ਦੁੱਧ ਕਿਵੇਂ ਖਰਾਬ ਹੁੰਦਾ ਨਜ਼ਰ ਆ ਰਿਹਾ ਹੈ, ਕਿਵੇਂ ਪਲਾਸਟਿਕ ਦਾ ਬਣਿਆ ਨਜ਼ਰ ਆ, ਲੇਡੀਜ਼ ਦਿਖਾਇਆ ਜਾ ਰਿਹਾ ਵੀ ਦੁੱਧ ਦੇ ਵਿੱਚ ਕਿਵੇਂ ਖਰਾਬੀ ਨਜ਼ਰ ਆਈ। ਕਿਉਂਕਿ ਇੱਕ ਧਾਰਮਿਕ ਸਥਾਨਾਂ 'ਤੇ ਆਮ ਲੋਕਾਂ ਦੀ ਸ਼ਰਧਾ ਹੁੰਦੀ ਹੈ, ਕਿਉਂਕਿ ਲੰਗਰ ਵਗੈਰਾ ਲਗਾਏ ਜਾਂਦੇ ਹਨ, ਚਾਹਾਂ ਬਣਾਈਆਂ ਜਾਂਦੀਆਂ ਹਨ। ਇਹ ਭਾਈ ਸੁਨਾਮ ਤੋਂ ਖਬਰ ਸਾਹਮਣੇ ਆ ਰਹੀ ਹੈ। ਤਸਵੀਰਾਂ ਵੀ ਦੇਖ ਸਕਦੇ ਹੋ ਦੁੱਧ ਮਿਲਾਵਟੀ ਮਿਲਿਆ ਹੈ। ਇਹ ਪਲਾਸਟਿਕ ਦੇ ਦੁੱਧ ਜਾਂ ਕਿਸੇ ਚੀਜ਼ ਦੀ ਕੀ ਕਾਰਨ ਹੈ, ਕਿਵੇਂ ਬਣਿਆ? ਕਿਉਂਕਿ ਆਮ ਅਸੀਂ ਸੋਸ਼ਲ ਮੀਡੀਆ ਦੀ ਵੀਡੀਓ ਦੇਖਦੇ ਹਾਂ ਵੀ ਕਿਵੇਂ ਇੱਕ ਦੁੱਧ ਪਲਾਸਟਿਕ ਦਾ ਦੋ ਨੰਬਰ 'ਚ ਜਾਅਲੀ ਤਿਆਰ ਕੀਤੇ ਜਾਂਦੇ ਹਨ ਅਤੇ ਲੋਕਾਂ ਦੀ ਸਿਹਤਾਂ ਨਾਲ ਬਹੁਤ ਬੜਾ ਖਿਲਵਾੜ ਹੁੰਦਾ ਨਜ਼ਰ ਆ ਰਿਹਾ ਹੈ। ਦੇਖਦੇ ਹਾਂ ਕਿ ਹੈਲਥ ਡਿਪਾਰਟਮੈਂਟ ਇਸ ਵਿੱਚ ਜਾਗੇਗਾ। ਤਸਵੀਰਾਂ ਵਿੱਚ ਦੇਖ ਸਕਦੇ ਹੋ ਹੱਥ ਦੇ ਵਿੱਚ ਫੜਿਆ ਹੋਇਆ ਉਹ ਚਮਚਾ ਜਿਸ ਦੇ ਉੱਪਰ ਕੀ ਦੁੱਧ ਲਿਪਟਿਆ ਹੋਇਆ ਨਜ਼ਰ ਆ ਰਿਹਾ, ਪਾਣੀ ਦੇ ਪਾਣੀ ਅਤੇ ਦੁੱਧ ਵੱਖਰਾ ਹੋ ਚੁੱਕਿਆ ਹੈ, ਜਿੱਥੇ ਕਿ ਤਸਵੀਰਾਂ ਬੰਦੇ ਵੱਲੋਂ ਦਿਖਾਈਆਂ ਜਾ ਰਹੀਆਂ ਹਨ ਕਿ ਦੁੱਧ ਮਿਲਾਵਟੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ।
ਹੋਈ ਰਾਤ ਦੀ।
ਇਹ ਗਰਮ ਕਰਕੇ ਫੇਰ ਬਣਦੀ ਸੀ ਤਾਰ ਤਾਂ। ਮੈਂ ਅਜੀਤ ਸਰੂਪ ਸਿੰਘ ਜੋਸ਼ੀ, ਇੱਥੇ ਬਾਬਾ ਭਾਈ ਮੂਲ ਚੰਦ ਸਾਹਿਬ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਆ ਜੀ ਮੈਂ। ਤੇ ਪਰਸੋਂ ਇੱਥੇ ਭੰਡਾਰਾ ਸੀਗਾ, ਲੰਗਰ ਕਮੇਟੀ ਵੱਲੋਂ ਲਾਇਆ ਗਿਆ, ਤਕਰੀਬਨ 8-10 ਹਜ਼ਾਰ ਪਬਲਿਕ ਇੱਥੇ ਪਹੁੰਚੀ ਸੀ। ਤਾਂ ਉਹ ਸ਼ਰਧਾਲੂਆਂ ਦੇ ਵਿੱਚੋਂ ਕੋਈ ਬੰਦਾ ਇੱਥੇ ਦੁੱਧ ਚਾੜ੍ਹ ਕੇ ਗਿਆ ਹੈ ਪੈਕਟ ਦੇ ਵਿੱਚ, ਲਿਫਾਫੇ ਦੇ ਵਿੱਚ। ਤਾਂ ਉਹ ਜਦੋਂ ਅਸੀਂ ਕੱਲ੍ਹ ਦੁੱਧ ਸਾਂਭ ਕੇ ਰੱਖਤਾ ਸੀਗਾ, ਉਹ ਤੋਂ ਬਾਅਦ ਸ਼ਾਮ ਨੂੰ ਉਹਨੂੰ ਗਰਮ ਕਰਨ ਲੱਗੇ ਤਾਂ ਅਸੀਂ ਦੇਖਿਆ ਕਿ ਉਹ ਗਰਮ ਤਾਂ ਹੋ ਗਿਆ ਤੇ ਨਾਲ ਦੀ ਨਾਲ ਫਟਣਾ ਸ਼ੁਰੂ ਹੋ ਗਿਆ। ਜਦੋਂ ਉਹਨੂੰ ਦੇਖਿਆ ਜੀ, ਉਹਦੇ ਵਿੱਚ ਚਮਚਾ ਪਾਇਆ ਤਾਂ ਉਹਦੀ ਤਕਰੀਬਨ ਤਾਰ ਬਣਨੀ ਸ਼ੁਰੂ ਹੋ ਗਈ ਹੈ, ਲਾਰ ਜੀ ਬਣਨੀ ਸ਼ੁਰੂ ਹੋ ਗਈ ਹੈ। ਤੇ ਉਹ ਘੱਟੋ ਘੱਟ, ਘੱਟੋ ਘੱਟ 10-15 ਫੁੱਟ ਤੋਂ ਵੱਧ ਸੀਗੀ ਜਿਹੜੀ ਉਹਦੀ ਲਾਰ ਸੀਗੀ, ਉਹ ਬਣੀ ਸੀਗੀ। ਤਾਂ ਮੈਂ ਤਾਂ ਇਹ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੁੰਦਾ, ਤੁਹਾਡੇ ਭਾਈਚਾਰੇ ਨੂੰ ਬੇਨਤੀ ਕਰਨਾ ਚਾਹ ਰਿਹਾ ਕਿ ਬਈ ਤੁਸੀਂ ਇਸ ਚੀਜ਼ ਨੂੰ ਥੋੜ੍ਹਾ ਜਿਹਾ ਕਰੋ, ਪਬਲਿਕ ਦੇ ਵਿੱਚ ਲਿਆਓ, ਪ੍ਰਸ਼ਾਸਨ ਦੇ ਵੀ ਨੋਟਿਸ ਦੇ ਵਿੱਚ ਆਵੇ, ਤਾਂ ਕਿ ਜਿਹੜੇ ਦੋਧੀ ਨੇ, ਸਾਡੇ ਲੋਕਲ ਦੋਧੀ ਹੈ ਜਾਂ ਸਾਡੇ ਨੇੜੇ ਤੇੜੇ ਪਿੰਡਾਂ ਦੇ ਦੋਧੀ ਹੈ, ਉਹ ਐਵੇਂ ਲੋਕਾਂ ਦੇ ਨਾਲ, ਜਨਤਾ ਦੇ ਨਾਲ ਖਿਲਵਾੜ ਨਾ ਕਰਨ ਜੀ। ਕਿਉਂਕਿ ਅੱਜ ਕੱਲ੍ਹ ਜਿਹੜੀਆਂ ਨੇ ਹੈਲਥ ਜਿਹੜੀਆਂ ਫੈਸਿਲਿਟੀਜ਼ ਨੇ ਬਹੁਤ ਜ਼ਿਆਦਾ ਮਹਿੰਗੀਆਂ ਨੇ, ਬਿਮਾਰੀਆਂ ਬਹੁਤ ਜ਼ਿਆਦਾ ਫੈਲੀ ਜਾ ਰਹੀਆਂ ਨੇ। ਤੁਸੀਂ ਆਪਦੇ ਥੋੜ੍ਹੇ ਜਿਹੇ ਮੁਨਾਫੇ ਪਿੱਛੇ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰ ਰਹੇ ਹੋ, ਲੋਕਾਂ ਦੇ ਬੱਚਿਆਂ ਦੀ ਜ਼ਿੰਦਗੀ ਨਾਲ ਖਿਲਵਾੜ ਕਰ ਰਹੇ ਹੋ, ਠੀਕ ਹੈ ਨਾ? ਇੱਕ ਦੁੱਧ ਜਿਸ ਨੂੰ ਅਸੀਂ 13ਵਾਂ ਰਤਨ ਮੰਨਦੇ ਸੀ, ਅੱਜ ਉਹ 13ਵੀਂ 14ਵਾਂ ਜਿਹੜਾ ਹੈਗਾ ਖਤਰੇ ਬਣ ਗਿਆ, ਜਾਨ ਲਈ ਖਤਰਾ ਬਣ ਗਿਆ। ਤੇ ਇਸ ਚੀਜ਼ ਨੂੰ ਕਰੋ ਜੀ, ਤੁਸੀਂ ਕੰਟਰੋਲ ਕਰੋ, ਪ੍ਰਸ਼ਾਸਨ ਕੰਟਰੋਲ ਕਰੇ, ਸਾਡੀ ਤਾਂ ਇਹੀ ਬੇਨਤੀ ਹੈ। ਕਿਉਂਕਿ ਜਦੋਂ ਤੁਸੀਂ ਧਾਰਮਿਕ ਸਥਾਨਾਂ ਨੂੰ ਵੀ ਨਹੀਂ ਬਖਸ਼ਦੇ, ਤਾਂ ਤੁਸੀਂ ਆਮ ਪਬਲਿਕ ਦਾ ਕੀ ਬਣੇਗਾ ਜੀ?
ਜੋਸ਼ੀ ਸਾਹਿਬ, ਜਿਵੇਂ ਮਿਲਾਵਟੀ ਚੀਜ਼ਾਂ ਆ ਰਹੀਆਂ ਨੇ, ਦੁੱਧ ਆ ਰਿਹਾ, ਹੋਰ ਚੀਜ਼ਾਂ ਆ ਰਹੀਆਂ ਨੇ, ਤੁਸੀਂ ਵੀ ਦੱਸਿਆ ਵੀ ਸਿਹਤ ਨਾਲ ਖਿਲਵਾੜ ਹੋ ਰਿਹਾ ਹੈ। ਪ੍ਰਸ਼ਾਸਨ ਨੂੰ ਕਿਸ ਤਰ੍ਹਾਂ ਇਸ ਤੇ ਸ਼ਿਕੰਜਾ ਕੱਸਣਾ ਚਾਹੀਦਾ ਤਾਂ ਕਿ ਲੋਕ ਬਚਣ?
ਪ੍ਰਸ਼ਾਸਨ ਜੀ ਟਾਈਮ ਟੂ ਟਾਈਮ ਉਹਨਾਂ ਦੁਕਾਨਾਂ ਤੇ ਛਾਪੇ ਮਾਰੇ। ਮਠਾਈਆਂ ਬਣ ਰਹੀਆਂ ਨੇ, ਸਿੰਥੈਟਿਕ ਮਠਾਈਆਂ ਬਣ ਰਹੀਆਂ ਨੇ, ਸਿੰਥੈਟਿਕ ਦੁੱਧ ਬਣ ਰਿਹਾ, ਸਿੰਥੈਟਿਕ ਜੂਸ ਬਣ ਰਿਹਾ। ਪ੍ਰਸ਼ਾਸਨ ਹੈ, ਹੈਲਥ ਡਿਪਾਰਟਮੈਂਟ ਹੈ, ਇਹ ਟਾਈਮ ਟੂ ਟਾਈਮ ਛਾਪੇ ਮਾਰੇ ਜੀ, ਉਹਨਾਂ ਨੂੰ ਬਖਸ਼ੇ ਨਾ, ਤਾਂ ਹੀ ਭਲਾ ਹੋ ਸਕਦਾ। ਹੁਣ ਅਸੀਂ ਲੋਕ ਪਬਲਿਕ ਤਾਂ ਇਹ ਛਾਪੇ ਨਹੀਂ ਮਾਰ ਸਕਦੀ, ਸਾਡੇ ਕੋਲ ਤਾਂ ਇਹ ਪਾਵਰ ਨਹੀਂ ਹੈ ਕਿ ਅਸੀਂ ਉਹਨਾਂ ਨੂੰ ਅੰਦਰ ਕਰਾ ਦਈਏ ਜਾਂ ਉਹਨਾਂ ਨੂੰ ਕੋਈ ਸਜ਼ਾ ਦਵਾਈਏ। ਅਸੀਂ ਤਾਂ ਤੁਹਾਡੇ ਲੋਕਾਂ ਦੇ ਧਿਆਨ 'ਚ ਲਿਆ ਸਕਦੇ ਹਾਂ, ਪ੍ਰਸ਼ਾਸਨ ਦੇ ਮੀਡੀਆ ਰਾਹੀਂ ਪ੍ਰਸ਼ਾਸਨ ਦੇ ਧਿਆਨ 'ਚ ਲਿਆ ਸਕਦੇ ਹਾਂ, ਠੀਕ ਹੈ। ਸਾਡੇ ਕੋਲ ਕੋਈ ਪਾਵਰ ਨਹੀਂ ਹੈ ਉਹਨਾਂ ਨੂੰ ਸਜ਼ਾ ਦਿਵਾਉਣ ਦੀ ਜਾਂ ਉਹਨਾਂ ਨੂੰ ਪਕੜਨ ਦੀ। ਇਹ ਤੁਸੀਂ ਪ੍ਰਸ਼ਾਸਨ ਦੇ ਧਿਆਨ 'ਚ ਲਾਓ, ਪ੍ਰਸ਼ਾਸਨ ਦੀ ਡਿਊਟੀ ਬਣਦੀ ਹੈ ਕਿ ਉਹ ਦੋਧੀਆਂ ਤੋਂ ਜਾਂ ਇਹਨਾਂ ਮਿਲਾਵਟੀ ਜਿਹੜੇ ਬੰਦੇ ਨੇ, ਇਹਨਾਂ ਨੂੰ ਪਕੜਨ।